निष्काम सेवा संस्था ਵੱਲੋਂ ਪ੍ਰਧਾਨ किशोर ਰੈਣਾਦੀ ਪ੍ਰਧਾਨਗੀ ਹੇ ਮਜੀਠਾ ਰੋਡ ਸਥਿਤ ਨਿੱਜੀ ਹਸਪਤਾਲ ਦੇ ਸਹਿਯੋਗ ਨਾਲ 24 ਵਾ ਖੂਨਦਾਨ ਕੈਂਪ ਲਗਾਇਆ ਗਿਆ ਜਿਸ ਵਿੱਚ 32 ਖੂਨਦਾਨੀਆਂ ਨੇ ਆਪਣਾ ਖੂਨਦਾਨ ਕੀਤਾ ਅਤੇ ਸਿਵਲ ਹਸਪਤਾਲ ਦੇ ਬਲੱਡ ਬੈਂਕ ਵੱਲੋਂ ਖੂਨ ਕਲੈਕਟ ਕੀਤਾ ਗਿਆ ਇਸ ਮੌਕੇ ਅੰਮ੍ਰਿਤਸਰ ਪ੍ਰੈਸ ਕਲੱਬ ਦੇ ਪ੍ਰਧਾਨ ਰਾਜੇਸ਼ ਗਿੱਲ ਪਾਸ਼ਪਾ ਮਹਿਲਾ ਮੋਰਚਾ ਦੀ ਜ਼ਿਲ੍ਹਾ ਪ੍ਰਧਾਨ ਸ਼੍ਰੂਤੀ ਵਿੱਚ ਅਤੇ ਜ਼ਿਲ੍ਹਾ ਸਕੱਤਰ ਕਪਿਲ ਸ਼ਰਮਾ ਵਿਸ਼ੇਸ਼ ਤੌਰ ਤੇ ਪੁੱਜੇ ਇਸ ਮੌਕੇ ਨਿਸ਼ਕਾਮ ਸੇਵਾ ਸੰਸਥਾ ਤੋਂ ਵਿਕਰਮ ਟੰਡੋਨਾ ਅੰਕੁਰ अरोड़ा प्रमोद ਮਹਾਜਨ ਪ੍ਰੋਫੈਸਰ ਵਿਜੇ ਭੋਨਟ ਵੀ ਹਾਜ਼ਰ ਸਨ ਜ਼ਿਕਰ ਹੋ ਗਿਆ ਕਿ ਇਸ ਕੈਂਪ ਵਿੱਚ ਹਰ ਵਾਰ ਇੱਕ ਦਿਵਿਆਂਗ ਵਿਅਕਤੀ ਵੱਲੋਂ ਖੂਨਦਾਨ ਕੀਤਾ ਜਾਂਦਾ ਹੈ ਤੇ 24ਵਾਂ ਕੈਂਪ ਹੈ ਜੀ ਬਲੱਡ ਡੋਨੇਸ਼ਨ ਕਮ ਨਿਸ਼ਕਾਮ ਸੇਵਾ ਆਰਗੇਨਾਈਜੇਸ਼ਨ ਵੱਲੋਂ ਔਰ ਇੱਕ ਗਲੋਬਲ ਹਸਟਲ ਮਜੀਠਾ ਰੋਡ ਤੇ ਲਗਿਆ ਹੋਇਆ ਕੰਮ ਅੱਜ ਸਾਡੇ ਯਸ਼ਸ਼ਵੀ ਪ੍ਰਧਾਨ ਮੰਤਰੀ ਦਾ ਜਿਹੜਾ 15ਵਾਂ ਮਨਾਇਆ ਜਾ ਰਿਹਾ ਹੈ ਉਹਦੇ ਸਿਲਸਿਲੇ 'ਚ ਵੀ ਇਹ ਕੈਂਪ ਲਗਿਆ ਹੈ ਔਰ ਅੱਜ ਕਟ ਤੋਂ ਕਟ ਕੁਛ ਨਹੀਂ ਤੇ 30 40 ਡੋਲਰ ਆ ਜਿਓ ਨਾ ਦੇਖੋ ਅੱਜ ਜਿਹੜਾ ਅੰਮ੍ਰਿਤਸਰ ਦੇ ਵਿੱਚ ਹੈ ਮਾਨਵਤਾ ਦੀ ਬੜੀ ਵੱਡੀ ਸੇਵਾ ਖੂਨਦਾਨ ਮਹਾਦਾਨ ਕਿਹਾ ਜਾਂਦਾ ਹੈ ਔਰ ਇਸ ਤੋਂ ਵੱਡਾ ਦਾਨ ਕੋਈ ਨਹੀਂ ਨਿਸ਼ਕਾਮ ਸੇਵਾ ਆਰਗੇਨਾਈਜੇਸ਼ਨ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਬੜੇ ਲੰਮੇ ਸਮੇਂ ਤੋਂ ਕੀਤਾ ਜਾ ਰਿਹਾ ਔਰ ਲਗਾਤਾਰ ਇਸ ਤਰ੍ਹਾਂ ਦੇ ਅਜਿਹੇ ਕੈਂਪ ਲਾਏ ਜਾ ਰਹੇ ਨੇ ਜਿਦੇ ਵਿੱਚ ਇੱਕ ਖੂਨਦਾਨ ਜਿਹੜੇ ਵਲੰਟੀਅਰਲੀ ਲੋਕ ਆਂਦੇ ਨੇ ਉਹ ਆ ਕੇ ਖੂਨਦਾਨ ਕਰਦੇ ਨੇ